ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਅੱਜ ਅਸੀਂ ਲਿਵਰ ਬਾਰੇ ਜਾਣਾਂਗੇ। ਜਿਨ੍ਹਾਂ ਨੂੰ ਫੈਟੀ ਲਿਵਰ ਹੋ ਜਾਂਦਾ ਹੈ ਜਾਂ ਜਿਨ੍ਹਾਂ ਦਾ ਲਿਵਰ ਖਰਾਬ ਹੋ ਜਾਂਦਾ ਹੈ, ਉਹ ਕੀ ਕੀ ਕਰ ਸਕਦੇ ਲਿਵਰ ਨੂੰ ਸਹੀ ਕਰਨ ਵਾਸਤੇ। ਕਿਉਂਕਿ ਜਿਹੜੀਆਂ ਅਸੀਂ ਲਿਵਰ ਨੂੰ ਠੀਕ ਕਰਨ ਲਈ ਦਵਾਈਆਂ ਲੈਂਦੇ ਹਾਂ, ਉਹ ਚਾਹੇ ਐਲੋਪੈਥੀ 'ਚ ਹੋਣ ਜਾਂ ਕੋਈ ਆਯੁਰਵੈਦਿਕ ਟੌਨਿਕ ਹੀ ਲੈਂਦੇ ਹਾਂ, ਸੋ ਇਹ ਦਵਾਈਆਂ ਜਾਂ ਟੌਨਿਕ ਓਨੀ ਦੇਰ ਅਸਰ ਨਹੀਂ ਕਰਦੇ ਜਿੰਨੀ ਦੇਰ ਅਸੀਂ ਆਪਦੇ ਲਾਈਫ ਸਟਾਈਲ ਨੂੰ ਨਹੀਂ ਚੇਂਜ ਕਰਦੇ ਤੇ ਕੁਝ ਜਿਹੜੇ ਮੈਂ ਅੱਜ ਦੱਸਣ ਜਾ ਰਿਹਾ ਘਰੇਲੂ ਨੁਸਖੇ, ਜੇ ਉਹਨਾਂ ਨੂੰ ਨਹੀਂ ਵਰਤਦੇ। ਜੇ ਤੁਸੀਂ ਇਹਨਾਂ ਨੂੰ ਵੀ ਵਰਤੋਗੇ, ਜਿਹੜੀਆਂ ਚੀਜ਼ਾਂ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ, ਦਵਾਈਆਂ ਭਾਵੇਂ ਬੇਸ਼ੱਕ ਨਾ ਖਾਓ, ਮੈਂ ਦਾਅਵੇ ਨਾਲ ਕਹਿੰਦਾ ਵੀ ਤੁਸੀਂ ਆਪਦੇ ਫੈਟੀ ਲਿਵਰ ਨੂੰ ਬਿਲਕੁਲ ਠੀਕ ਕਰ ਸਕਦੇ ਆ ਕੁਝ ਹੀ ਦਿਨਾਂ 'ਚ ਕਹਿ ਲਓ ਜਾਂ ਕੁਝ ਹੀ ਮਹੀਨਿਆਂ 'ਚ ਕਹਿ ਲਓ, ਉਹ ਤੁਹਾਡੇ ਤੇ ਆ। ਸੋ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਾਂਗਾ, ਇਹਦੇ ਨਾਲ ਨਾਲ ਐਕਸਰਸਾਈਜ਼ ਵੀ ਬਹੁਤ ਜ਼ਰੂਰੀ ਆ। ਤੇ ਲਿਵਰ ਦਾ ਸਭ ਤੋਂ ਵੱਡਾ ਜਿਹੜਾ ਦੁਸ਼ਮਣ ਅਲਕੋਹਲ, ਸ਼ਰਾਬ। ਜਿਹੜੇ ਲੋਕ ਪੀਂਦੇ, ਜਿਨ੍ਹਾਂ ਦਾ ਸ਼ਰਾਬ ਪੀਣ ਕਰਕੇ ਲਿਵਰ ਖਰਾਬ ਹੋਇਆ, ਉਹਨਾਂ ਨੂੰ ਇੱਕ ਤਾਂ ਸ਼ਰਾਬ ਬੰਦ ਕਰਨੀ ਪਊਗੀ ਤੇ ਇੱਕ ਤੁਹਾਨੂੰ ਆਪਣਾ ਜਿਹੜਾ weight ਆ, ਭਾਰ ਆ, ਉਹ ਘਟਾਉਣਾ ਪਊਗਾ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇਹ ਜਾਣਕਾਰੀ ਜਿਹੜੀ ਮੈਂ ਦੇਣ ਜਾ ਰਿਹਾ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਸੋ ਆਓ ਪਹਿਲਾਂ ਤਾਂ ਜਾਣਦੇ ਵੀ ਲਿਵਰ ਨੂੰ, ਜਿਨ੍ਹਾਂ ਦਾ ਲਿਵਰ ਖਰਾਬ ਹੋ ਚੁੱਕਾ ਏ, ਲਿਵਰ ਦੇ ਸੈੱਲਾਂ 'ਚ ਫੈਟ ਜਮ੍ਹਾਂ ਹੋ ਚੁੱਕੀ ਆ, ਆਪਾਂ ਸਹੀ ਉਹਦੇ ਬੈਕ ਪੋਜੀਸ਼ਨ ਤੇ ਕਿਵੇਂ ਲਿਆ ਸਕਦੇ ਆ। ਜਿਹੜੀਆਂ ਚੀਜ਼ਾਂ ਲਿਵਰ ਦੀਆਂ ਸਭ ਤੋਂ ਵੱਡੀਆਂ ਦੁਸ਼ਮਣ ਆ, ਉਹਨਾਂ 'ਚ ਆਉਂਦਾ ਏ ਮੈਦਾ ਤੇ ਕਣਕ। ਕਣਕ 'ਚ ਵੀ ਜਿਹੜੇ ਕਾਰਬੋਹਾਈਡਰੇਟਸ ਹੁੰਦੇ, ਜਦੋਂ ਅਸੀਂ ਖਾਂਦੇ ਆ ਤਾਂ ਉਹ ਤੁਰੰਤ ਜਿਹੜੇ ਗਲੂਕੋਜ਼ ਵਿੱਚ ਤਬਦੀਲ ਹੋ ਕੇ ਫੈਟ ਦੇ ਰੂਪ 'ਚ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ। ਤੇ ਸਾਥੀਓ, ਮਿੱਠਾ ਵੀ ਲਿਵਰ ਦਾ ਸਭ ਤੋਂ ਵੱਡਾ ਦੁਸ਼ਮਣ ਆ ਤੇ ਸ਼ਰਾਬ ਤੇ ਜਿਹੜੀਆਂ ਅਸੀਂ ਐਂਟੀਬਾਇਓਟਿਕਸ ਜ਼ਿਆਦਾ ਜਿਹੜੀਆਂ ਅਸੀਂ ਲੰਮੇ ਸਮੇਂ ਤੱਕ ਖਾ ਲੈਂਦੇ ਹਾਂ, ਉਹਨਾਂ ਨਾਲ ਵੀ ਸਾਡਾ ਲਿਵਰ ਆ ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਜਾਂ ਜਿਹੜੇ ਸਟੀਰੋਇਡਸ ਅਸੀਂ ਲੈਂਦੇ ਹਾਂ। ਸੋ ਸਾਨੂੰ ਕੁਝ ਤਬਦੀਲੀ ਲਿਆਉਣੀ ਪਊਗੀ। ਆਓ ਜਾਣਦੇ ਵੀ ਕਿਹੜਾ ਭੋਜਨ ਲਈਏ ਜਿਹਦੇ ਨਾਲ ਸਾਡਾ ਲਿਵਰ ਆ ਉਹ ਬੈਕ ਸਹੀ ਪੋਜੀਸ਼ਨ ਤੇ ਆਵੇ। ਸੋ ਸਾਥੀਓ, ਫੈਟ ਵਾਲੀਆਂ ਚੀਜ਼ਾਂ ਜਿਨ੍ਹਾਂ 'ਚ ਟਰਾਂਸ ਫੈਟ ਆ, ਉਹ ਬਿਲਕੁਲ ਬੰਦ ਕਰਨੀਆਂ ਪਊਗੀਆਂ। ਜਿਵੇਂ ਬਾਹਰ ਦੇ ਤਲੇ ਹੋਏ ਪਕੌੜੇ ਹੋ ਗਏ, ਸਮੋਸੇ ਹੋ ਗਏ, ਬਾਹਰ ਦੀਆਂ ਤਲੀਆਂ ਹੋਈਆਂ ਚੀਜ਼ਾਂ ਹੋ ਗਈਆਂ, ਇਹਨਾਂ ਦਾ ਬਿਲਕੁਲ ਪਰਹੇਜ਼ ਕਰਨਾ ਪਊਗਾ। ਇਸ ਤੋਂ ਇਲਾਵਾ ਜਿਹੜੇ ਲੋਕ ਸ਼ਰਾਬ ਪੀਂਦੇ ਆ, ਉਹ ਬਿਲਕੁਲ ਬੰਦ ਕਰਨੀ ਪਊਗੀ ਜਿਨ੍ਹਾਂ ਦਾ ਲਿਵਰ ਫੈਟੀ ਹੋ ਚੁੱਕਾ ਏ। ਤੇ ਤੁਸੀਂ ਦੇਸੀ ਘਿਓ ਇੱਕ ਲਿਮਟਿਡ ਮਾਤਰਾ 'ਚ ਵਰਤ ਸਕਦੇ, ਦਿਨ 'ਚ ਇੱਕ ਜਾਂ ਦੋ ਚਮਚੇ ਦੇਸੀ ਘਿਓ ਦੇ ਲੈ ਸਕਦੇ ਆ। ਇਹ ਸਗੋਂ ਨੁਕਸਾਨ ਨਹੀਂ ਕਰੂਗਾ, ਫਾਇਦਾ ਹੀ ਕਰੂਗਾ।
ਇਸ ਤੋਂ ਇਲਾਵਾ ਹਰੀਆਂ ਪੱਤੇਦਾਰ ਸਬਜ਼ੀਆਂ ਜ਼ਰੂਰ ਖਾਓ ਭੋਜਨ ਦੇ ਵਿੱਚ, ਕਿਉਂਕਿ ਜਿਹੜੀਆਂ ਹਰੀਆਂ ਪੱਤੇਦਾਰ ਸਬਜ਼ੀਆਂ ਜਿਵੇਂ ਪਾਲਕ ਹੋ ਗਈ, ਇਹਨਾਂ ਦੇ ਵਿੱਚ ਕਲੋਰੋਫਿਲ ਦਾ ਅਮਾਊਂਟ ਬਹੁਤ ਜ਼ਿਆਦਾ ਹੁੰਦਾ। ਸੋ ਜਿਹੜਾ ਇਹ ਕਲੋਰੋਫਿਲ ਆ, ਇਹ ਸਾਡੇ ਲਿਵਰ ਨੂੰ ਅੰਦਰੋਂ ਸਾਫ਼ ਕਰਨ 'ਚ, ਇਹਦੇ ਟੌਕਸਿਨਸ ਬਾਹਰ ਕੱਢਣ 'ਚ ਸਹਾਇਤਾ ਕਰਦਾ ਹੈ। ਸੋ ਕਰੂਸੀਫਿਰਸ ਵੈਜੀਟੇਬਲ ਦੀ ਸ਼੍ਰੇਣੀ 'ਚ ਜਿਹੜੀਆਂ ਸਬਜ਼ੀਆਂ ਆਉਂਦੀਆਂ, ਜਿਵੇਂ ਫੁੱਲ ਗੋਭੀ ਹੋ ਗਈ, ਬਰੋਕਲੀ ਹੋ ਗਈ, ਪਾਲਕ ਹੋ ਗਈ, ਸ਼ਲਗਮ ਹੋ ਗਈ, ਮੂਲੀ ਹੋ ਗਈ, ਇਹ ਸਾਰੀਆਂ ਕਰੂਸੀਫਿਰਸ ਵੈਜੀਟੇਬਲ ਦੀ ਸ਼੍ਰੇਣੀ 'ਚ ਆਉਂਦੀਆਂ ਸਬਜ਼ੀਆਂ। ਸੋ ਇਹ ਸਾਡੇ ਲਿਵਰ ਨੂੰ ਡੀਟੌਕਸੀਫਾਈ ਕਰਨ 'ਚ ਸਹਾਇਤਾ ਕਰਦੀਆਂ, ਲਿਵਰ 'ਚੋਂ ਜਿਹੜੇ ਫੈਟ ਸੈੱਲ ਆ, ਫੈਟ ਜਮ੍ਹਾਂ ਹੋਇਆ ਏ, ਉਹਨੂੰ ਬਾਲਣ 'ਚ ਸਹਾਇਤਾ ਕਰਦੀਆਂ। ਸੋ ਇਹਨਾਂ ਸਬਜ਼ੀਆਂ ਨੂੰ ਆਪਦੇ ਭੋਜਨ 'ਚ ਇਹਨਾਂ ਦੀ ਮਾਤਰਾ ਨੂੰ ਵਧਾਓ, ਤੁਹਾਨੂੰ ਜ਼ਰੂਰ ਫਾਇਦਾ ਮਿਲੂਗਾ। ਤੇ ਫਲ ਉਹ ਖਾਣੇ ਆ ਜਿਨ੍ਹਾਂ 'ਚ ਸਿਟਰਸ ਫਰੂਟ ਜਿਹੜੇ ਆਉਂਦੇ, ਜਿਵੇਂ ਸੰਤਰਾ ਹੋ ਗਿਆ, ਮੌਸੰਮੀ ਹੋ ਗਈ, ਇਹਨਾਂ 'ਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ ਤੇ ਐਂਟੀਆਕਸੀਡੈਂਟ ਭਰੇ ਪਏ ਹੁੰਦੇ ਇਹਨਾਂ 'ਚ। ਸੋ ਇਹ ਜਦੋਂ ਅਸੀਂ ਫਲ ਖਾਵਾਂਗੇ, ਸੰਤਰਾ, ਮੌਸੰਮੀ, ਇਹਦੇ ਨਾਲ ਕੀ ਹੁੰਦਾ, ਸਾਡਾ ਲਿਵਰ ਆ ਜਿਹੜਾ ਉਹ ਡੀਟੌਕਸੀਫਾਈ ਹੁੰਦਾ ਏ, ਜਿਹੜੇ ਲਿਵਰ ਦੇ ਅੰਜਾਈਮ ਆ ਉਹ ਵੱਧ ਸਕਰੀਟ ਹੁੰਦੇ ਆ। ਸੋ ਲਿਵਰ ਦੀ ਤਾਕਤ ਵੱਧਦੀ ਆ, ਹੌਲੀ ਹੌਲੀ ਲਿਵਰ ਜਿਹੜਾ ਆਪਦਾ ਸਹੀ ਬੈਕ ਪੋਜੀਸ਼ਨ 'ਤੇ ਆ ਜਾਂਦਾ ਏ। ਤੇ ਵੀਡੀਓ ਦੇ ਸ਼ੁਰੂ 'ਚ ਮੈਂ ਤੁਹਾਨੂੰ ਦੱਸਿਆ ਸੀ ਵੀ ਕਣਕ ਦਾ ਪਰਹੇਜ਼ ਕਰਨਾ ਏ। ਸੋ ਤੁਹਾਨੂੰ ਮੈਂ ਵਧੀਆ ਤਰੀਕਾ ਦੱਸਦਾ ਹਾਂ ਵੀ ਤੁਸੀਂ ਆਪਦੀ ਰੋਟੀ ਨੂੰ ਕਣਕ ਦੀ ਬਜਾਏ ਕਿਵੇਂ ਇਹਨੂੰ ਵਧੀਆ ਬਣਾ ਸਕਦੇ ਹੋ, ਜਿਹਦੇ ਨਾਲ ਤੁਹਾਡੇ ਲਿਵਰ 'ਤੇ ਲੋਡ ਨਾ ਪਵੇ। ਸੋ ਸਾਥੀਓ, ਉਹਦੇ ਵਾਸਤੇ ਤੁਸੀਂ ਕਣਕ ਦੇ ਆਟੇ ਵਿੱਚ ਮਲਟੀਗ੍ਰੇਨ ਦਾ ਆਟਾ ਜਿਹਨੂੰ ਆਪਾਂ ਕਹਿੰਦੇ ਆ, ਉਹ ਬਣਾ ਲਓ। ਸੋ ਮੰਨ ਲਓ ਜੇ ਤੁਹਾਡਾ ਦਸ ਕਿਲੋ ਕਣਕ ਦਾ ਆਟਾ ਏ, ਪੰਜ ਕਿਲੋ ਜੌਂ ਦਾ ਆਟਾ ਇਹ 'ਚ ਮਿਕਸ ਕਰ ਲਓ, ਦੋ ਢਾਈ ਕਿਲੋ ਰਾਗੀ ਲੈ ਲਓ, ਦੋ ਕਿਲੋ ਬਾਜਰਾ ਲੈ ਲਓ। ਇਸ ਤੋਂ ਇਲਾਵਾ ਤੁਸੀਂ ਚਨਿਆਂ ਦਾ ਆਟਾ ਮਿਕਸ ਕਰ ਸਕਦੇ ਆ, ਜਵਾਰ ਦਾ ਆਟਾ ਮਿਕਸ ਕਰ ਸਕਦੇ ਆ। ਸੋ ਇਹਦੇ ਨਾਲ ਜਿਹੜਾ ਮਲਟੀਗ੍ਰੇਨ ਦਾ ਆਟਾ ਏ, ਇਹ 'ਚ ਫਾਈਬਰ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਆ, ਫਿਰ ਇਹ ਤੁਹਾਨੂੰ ਨੁਕਸਾਨ ਨਹੀਂ ਕਰੂਗਾ। ਜਿਹੜੀ ਕੱਲੀ ਕਣਕ ਆ ਉਹ ਸਾਡੇ ਜ਼ਿਆਦਾ ਨੁਕਸਾਨ ਕਰਦੀ ਆ, ਫੈਟ ਸੈੱਲ ਜਮ੍ਹਾਂ ਹੁੰਦੇ ਆ ਸਾਡੇ ਲਿਵਰ ਦੇ ਵਿੱਚ, ਮੋਟਾਪਾ ਵੀ ਆਉਂਦਾ ਏ ਤੇ ਸ਼ੂਗਰ ਹੋਣ ਦਾ ਖਤਰਾ ਵੀ ਅੱਗੇ ਵੱਧ ਜਾਂਦਾ। ਸੋ ਇਹਦੇ ਨਾਲ ਨਾਲ ਸਾਥੀਓ, ਇਹ ਤਾਂ ਹੋ ਗਿਆ ਭੋਜਨ 'ਚ ਜਿਹੜੀਆਂ ਅਸੀਂ ਕੁਝ ਤਬਦੀਲੀਆਂ ਲੈ ਕੇ ਆਉਣੀਆਂ ਏ। ਸੋ ਆਓ ਹੁਣ ਜਾਣਦੇ ਹਾਂ ਵੀ ਲਿਵਰ ਨੂੰ ਸਹੀ ਕਰਨ ਲਈ, ਸਾਫ਼ ਕਰਨ ਲਈ, ਇਹਦੀ ਫੈਟ ਨੂੰ ਬਾਲਣ ਵਾਸਤੇ ਅਸੀਂ ਨੁਸਖੇ ਕਿਹੜੇ ਘਰੇਲੂ ਵਰਤੀਏ ਜਿਹਦੇ ਨਾਲ ਅਸੀਂ ਲਿਵਰ ਨੂੰ ਸਹੀ ਕਰ ਸਕਦੇ ਹਾਂ। ਸਾਥੀਓ, ਲਿਵਰ ਦੇ ਸਾਡੇ ਸਰੀਰ 'ਚ ਬੜੇ ਜ਼ਰੂਰੀ ਕੰਮ ਆ। ਸੋ ਇਹ ਸਾਡੇ ਸਰੀਰ ਦਾ ਇੱਕ ਸਭ ਤੋਂ ਵੱਡਾ ਔਰਗਨ ਆ ਜਿਹੜਾ ਬਹੁਤ ਜ਼ਿਆਦਾ ਕੰਮ ਕਰਦਾ ਏ। ਸਾਡੇ ਸਰੀਰ 'ਚੋਂ ਜਿੰਨੇ ਵੀ ਟੌਕਸਿਨਸ ਆ ਉਹਨਾਂ ਨੂੰ ਬਾਹਰ ਕੱਢਣ ਦਾ ਕੰਮ ਲਿਵਰ ਕਰਦਾ ਏ। ਜਿਹੜੀਆਂ ਵੀ ਅਸੀਂ ਦਵਾਈਆਂ ਖਾਂਦੇ ਉਹਨਾਂ ਨੂੰ ਮੈਟਾਬੋਲਾਈਜ਼ ਕਰਕੇ ਬਾਹਰ ਕੱਢਣ ਦਾ ਕੰਮ ਲਿਵਰ ਦਾ ਹੁੰਦਾ। ਜਿਹੜੀ ਅਸੀਂ ਸ਼ਰਾਬ ਪੀ ਲੈਂਦੇ ਹਾਂ, ਅਲਕੋਹਲ ਪੀ ਲੈਂਦੇ ਹਾਂ, ਉਹਨੂੰ ਵੀ ਮੈਟਾਬੋਲਾਈਜ਼ ਲਿਵਰ ਹੀ ਕਰਦਾ।
ਸੋ ਜਦੋਂ ਅਸੀਂ ਵਾਰ-ਵਾਰ ਵਾਰ-ਵਾਰ ਲਿਵਰ ਨੂੰ ਜਿਹੜਾ ਪੈਸਟੀਸਾਈਡ ਵਾਲਾ ਭੋਜਨ ਖਾ ਕੇ, ਸ਼ਰਾਬ ਪੀ ਕੇ, ਦਵਾਈਆਂ ਖਾ ਕੇ ਵਾਰ-ਵਾਰ ਇਹ 'ਤੇ ਜਦੋਂ ਲੋਡ ਪੈਂਦਾ ਰਹਿੰਦਾ ਹੈ ਤਾਂ ਇਹ ਵੀ ਥੱਕ ਜਾਂਦਾ। ਇਸ ਤੋਂ ਬਾਅਦ ਇਹਦੇ ਅੰਦਰ ਫੈਟ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਆ, ਟੌਕਸਿਨਸ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਇਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਸੋ ਇਹਦੀ ਸਫਾਈ ਕਿਵੇਂ ਹੋਊਗੀ, ਇਹ ਸਾਫ਼ ਕਿਵੇਂ ਹੋਊਗਾ, ਡੀਟੌਕਸੀਫਾਈ ਕਿਵੇਂ ਹੋਊਗਾ, ਆਓ ਜਾਣਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਸਵੇਰੇ ਜਦੋਂ ਤੁਸੀਂ ਉੱਠਦੇ ਨਿਰਣੇ ਕਾਲਜੇ, ਤੁਸੀਂ ਹਲਦੀ ਦਾ ਪਾਣੀ ਪੀਣਾ ਹੈ। ਹਲਦੀ ਦੇ ਵਿੱਚ ਕਰਕੁਮਿਨ ਨਾਂ ਦਾ ਇੱਕ ਅਜਿਹਾ ਕੈਮੀਕਲ ਹੁੰਦਾ, ਕੰਪਾਊਂਡ ਹੁੰਦਾ, ਜਿਹੜਾ ਸਾਡੇ ਲਿਵਰ ਵਾਸਤੇ ਵਰਦਾਨ ਦਾ ਕੰਮ ਕਰਦਾ, ਅੰਮ੍ਰਿਤ ਦਾ ਕੰਮ ਕਰਦਾ ਹੈ। ਸੋ ਅੱਧਾ ਚਮਚਾ ਤੁਸੀਂ ਹਲਦੀ ਲੈ ਕੇ, ਵਧੀਆ ਰਹੂਗਾ ਤੁਹਾਡੇ ਜਿਹੜਾ ਕੱਚੀ ਹਲਦੀ ਲੈ ਕੇ ਤੁਸੀਂ ਆਪ ਘਰੇ ਪਸਾਈ ਹੋਵੇ। ਸੋ ਬਾਜ਼ਾਰ ਦੀ ਹਲਦੀ ਵਿੱਚ ਮਿਲਾਵਟ ਹੋ ਸਕਦੀ, ਤੁਹਾਨੂੰ ਓਨਾ ਫਾਇਦਾ ਨਹੀਂ ਦਊਗੀ। ਸੋ ਅੱਧਾ ਚਮਚਾ ਹਲਦੀ ਦਾ ਕੋਸੇ ਜਿਹੇ ਪਾਣੀ 'ਚ ਮਿਲਾ ਕੇ ਸਵੇਰੇ ਖਾਲੀ ਪੇਟ ਲਓ। ਇਹਦੇ ਨਾਲ ਤੁਹਾਡੇ ਲਿਵਰ ਦੀ ਸਫਾਈ ਹੋਊਗੀ, ਇਹ 'ਚੋਂ ਗੰਦਗੀ ਬਾਹਰ ਨਿਕਲਦੀ, ਟੌਕਸਨਸ ਬਾਹਰ ਨਿਕਲਦੇ ਆ ਤੇ ਲਿਵਰ 'ਚ ਜਿਹੜੀ ਫੈਟ ਜਮ੍ਹਾਂ ਹੋਈ ਆ ਉਹ ਵੀ ਬਲਣੀ ਸ਼ੁਰੂ ਹੋ ਜਾਂਦੀ ਆ। ਇਹਦੇ ਨਾਲ ਨਾਲ ਇੱਕ ਅਸੀਂ ਅਸੀਂ ਜੂਸ ਤਿਆਰ ਕਰਨਾ ਹੈ ਔਲੇ ਤੇ ਕਰੇਲਿਆਂ ਦਾ। ਸੋ ਔਲਿਆਂ ਦੇ ਜੂਸ ਦਾ ਦੋ ਚਮਚੇ ਤੁਸੀਂ ਕੋਸੇ ਜਿਹੇ ਪਾਣੀ 'ਚ ਪਾਓ। ਇਹਦੇ ਨਾਲ ਨਾਲ ਕਰੇਲੇ ਦੇ ਜੂਸ ਦੇ ਦੋ ਚਮਚੇ ਤੁਸੀਂ ਕੋਸੇ ਜਿਹੇ ਪਾਣੀ 'ਚ ਪਾਓ। ਘਰੇ ਵੀ ਕੱਢ ਸਕਦੇ ਆ ਮਿਕਸੀ ਗ੍ਰਾਈਂਡਰ ਵਿੱਚ, ਜਾਂ ਮਾਰਕੀਟ 'ਚੋਂ ਵਧੀਆ ਕੰਪਨੀ ਦਾ ਕਰੇਲੇ ਦਾ ਜਾਂ ਔਲੇ ਦਾ ਜੂਸ ਇਕੱਠਾ ਵੀ ਆ ਜਾਂਦਾ, ਉਹ ਵੀ ਲੈ ਸਕਦੇ ਆ, ਅਲੱਗ-ਅਲੱਗ ਵੀ ਲੈ ਆਓ। ਸੋ ਇਹਦਾ ਸੇਵਨ ਕਰੋ, ਦੋ ਦੋ ਚਮਚੇ ਕੋਸੇ ਜਿਹੇ ਪਾਣੀ 'ਚ ਪਾ ਕੇ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਇਹਦਾ ਸੇਵਨ ਕਰਨਾ ਹੈ। ਸੋ ਇਹਦੇ ਨਾਲ ਤੁਹਾਨੂੰ ਬਹੁਤ ਫਾਇਦਾ ਮਿਲੂਗਾ, ਲਿਵਰ ਤੁਹਾਡਾ ਡੀਟੌਕਸੀਫਾਈ ਹੁੰਦਾ ਹੈ। ਇਹਦੇ ਨਾਲ ਨਾਲ ਔਲਿਆਂ 'ਚ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਹੈ। ਕਰੇਲੇ ਵੀ, ਕਰੇਲਿਆਂ 'ਚ ਵੀ ਅਜਿਹੇ ਕੈਮੀਕਲ ਹੁੰਦੇ ਆ ਜਿਹੜੇ ਸਾਡੇ ਲਿਵਰ ਨੂੰ ਸਾਫ਼ ਕਰਨ ਦੀ, ਡੀਟੌਕਸੀਫਾਈ ਕਰਨ ਦੀ ਤਾਕਤ ਰੱਖਦੇ ਆ। ਤੇ ਸਾਥੀਓ, ਗ੍ਰੀਨ ਟੀ ਵੀ ਬਹੁਤ ਵਧੀਆ। ਗ੍ਰੀਨ ਟੀ 'ਚ ਕੈਟੇਚਿਨਸ ਨਾਂ ਦੇ ਪਦਾਰਥ ਪਾਏ ਜਾਂਦੇ ਆ ਜਿਹੜੇ ਸਾਡੇ ਲਿਵਰ ਨੂੰ ਡੀਟੌਕਸੀਫਾਈ ਕਰਦੇ, ਲਿਵਰ ਦੀ ਸਿਹਤ ਵਧੀਆ ਹੁੰਦੀ ਆ ਗ੍ਰੀਨ ਟੀ ਪੀਣ ਨਾਲ। ਸੋ ਦਿਨ 'ਚ ਦੋ ਤੋਂ ਤਿੰਨ ਕੱਪ ਜਿਹੜੇ ਗ੍ਰੀਨ ਟੀ ਦੇ ਉਹ ਵੀ ਪੀਣ ਦੀ ਆਦਤ ਪਾਓ। ਇਹਦੇ ਨਾਲ ਵੀ ਤੁਹਾਡਾ ਜਿਹੜਾ ਲਿਵਰ ਆ ਉਹ ਅੰਦਰੋਂ ਡੀਟੌਕਸੀਫਾਈ ਹੁੰਦਾ, ਟੌਕਸਿਨਸ ਬਾਹਰ ਨਿਕਲਣਗੇ। ਸੋ ਗ੍ਰੀਨ ਟੀ ਦੇ ਨਾਲ ਨਾਲ ਲਸਣ ਵੀ ਬਹੁਤ ਵਧੀਆ ਏ ਸਾਡੇ ਲਿਵਰ ਵਾਸਤੇ। ਸੋ ਲਸਣ ਤੁਸੀਂ ਨਿਰਣੇ ਕਾਲਜੇ ਤਿੰਨ ਚਾਰ ਕਲੀਆਂ ਇਹਦੀਆਂ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਕੇ, ਕੁੱਟ ਕੇ, ਤੁਸੀਂ ਚਬਾ ਕੇ ਇਹਨਾਂ ਨੂੰ ਪਾਣੀ ਦੇ ਨਾਲ, ਕੋਸੇ ਜਿਹੇ ਪਾਣੀ ਨਾਲ ਲਓ। ਇਹਦੇ ਨਾਲ ਵੀ ਕੁਝ ਦਿਨਾਂ 'ਚ ਤੁਹਾਡਾ ਲਿਵਰ ਆ ਜਿਹੜਾ ਉਹ ਹੌਲੀ ਹੌਲੀ ਉਹ 'ਚੋਂ ਫੈਟ ਜਿਹੜੀ ਗਾਇਬ ਹੋਣੀ ਸ਼ੁਰੂ ਹੋ ਜਾਂਦੀ ਆ। ਸਾਥੀਓ, ਇਹ ਚੀਜ਼ਾਂ ਅਪਣਾ ਕੇ ਵੇਖੋ, ਤੁਹਾਨੂੰ ਤੁਹਾਡੇ ਲਿਵਰ ਦੀ ਜਿਹੜੀ ਸਿਹਤ ਆ ਉਹ ਠੀਕ ਹੁੰਦੀ ਦਿਖਾਈ ਦਊਗੀ। ਇਹਦੇ ਨਾਲ ਨਾਲ ਜਿਹੜਾ ਬੀਟ ਰੂਟ ਆ, ਚੁਕੰਦਰ ਦਾ ਜੂਸ ਆ, ਸੋ ਇਹ ਮੌਸਮ ਬਹੁਤ ਵਧੀਆ ਚੁਕੰਦਰ ਵਾਸਤੇ। ਸੋ ਚੁਕੰਦਰ ਦਾ ਜੂਸ ਰੋਜ਼ ਪੀਣ ਦੀ ਆਦਤ ਪਾਓ। ਚੁਕੰਦਰ 'ਚ ਅਜਿਹੇ ਗੁਣ ਪਾਏ ਜਾਂਦੇ ਜਿਹੜੇ ਬੜੀ ਜਲਦੀ ਤੁਹਾਡੇ ਲਿਵਰ ਨੂੰ ਸਾਫ਼ ਕਰਨ ਦੀ, ਡੀਟੌਕਸੀਫਾਈ ਕਰਨ ਦੀ ਤਾਕਤ ਰੱਖਦੇ ਆ।
ਸੋ ਜੇ ਅਸੀਂ ਇਹ ਚੀਜ਼ਾਂ ਕਰਾਂਗੇ, ਨਾਲ ਐਕਸਰਸਾਈਜ਼ ਕਰਾਂਗੇ, ਆਪਦੇ ਭਾਰ ਨੂੰ ਘੱਟ ਕਰਾਂਗੇ, ਕਿ ਇਹ ਮੰਨਿਆ ਜਾਂਦਾ ਵੀ ਜੇ ਅਸੀਂ ਦਸ ਪਰਸੈਂਟ ਵੀ ਆਪਦਾ ਭਾਰ ਘਟਾ ਲੈਂਦੇ ਹਾਂ ਤਾਂ ਸਾਡਾ ਲਿਵਰ ਆ ਜਿਹੜਾ fatty liver ਤੋਂ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ, ਬਹੁਤ ਹੱਦ ਤੱਕ ਠੀਕ ਹੋ ਜਾਂਦਾ। ਸੋ ਆਪਦੇ weight ਨੂੰ ਰਿਡਿਊਸ ਕਰੋ, ਇਹ ਚੀਜ਼ਾਂ ਅਪਣਾ ਕੇ ਵੇਖੋ ਜਿਹੜੀਆਂ ਮੈਂ ਦੱਸੀਆਂ ਏ। ਮਿੱਠਾ ਬਿਲਕੁਲ ਬੰਦ ਕਰ ਦਿਓ ਜੇ ਤੁਹਾਡਾ ਲਿਵਰ ਫੈਟੀ ਆ, ਮਿੱਠਾ ਜ਼ਹਿਰ ਆ ਲਿਵਰ ਵਾਸਤੇ। ਅਤੇ ਸ਼ਰਾਬ ਇਹ ਵੀ ਬਿਲਕੁਲ ਬੰਦ ਕਰ ਦਿਓ, ਇਹ ਵੀ ਲਿਵਰ ਲਈ ਇੱਕ ਜ਼ਹਿਰ ਆ। ਅਤੇ ਕਣਕ ਜਿਹੜੀ ਮੈਂ ਤੁਹਾਨੂੰ ਦੱਸੀ, ਮਲਟੀਗ੍ਰੇਨ ਦਾ ਆਟਾ ਸ਼ੁਰੂ ਕਰੋ, ਹਰੀਆਂ ਪੱਤੇਦਾਰ ਸਬਜ਼ੀਆਂ, ਪਾਲਕ ਜ਼ਿਆਦਾ ਖਾਓ, ਸਾਗ ਖਾ ਸਕਦੇ ਆ। ਇਹਦੇ ਨਾਲ ਨਾਲ ਤੁਸੀਂ ਕਰੂਸੀਫਿਰਸ ਵੈਜੀਟੇਬਲ ਜਿਹੜੀਆਂ ਮੈਂ ਦੱਸੀਆਂ ਉਹ ਵੱਧ ਤੋਂ ਵੱਧ ਖਾਓ। ਇਹਦੇ ਨਾਲ ਤੁਹਾਡਾ ਲਿਵਰ ਆ ਜਿਹੜਾ ਉਹ ਜ਼ਰੂਰ ਬੈਕ ਆਪਦੀ ਸਹੀ ਪੋਜੀਸ਼ਨ 'ਤੇ ਆਊਗਾ। ਸੋ ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਲਾਭ ਹੋਵੇ ਇਸ ਜਾਣਕਾਰੀ ਦਾ। ਸੋ ਇਜਾਜ਼ਤ ਦਿਓ, ਧੰਨਵਾਦ।